ਸਤ ਜਰਵੈਲ ਸਿੰਘ ਭਿੰਡਰਾ ਉਹਨਾਂ ਕੋਲ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ ਕਿ ਤੇ ਇਹ ਦਸਤੂਰ ਵੀ ਤੁਹਾਡੀ ਕੋ ਸ਼ਸਤਰ ਕਿੰਨੇ ਉਹ ਕਹਿੰਦੇ ਮਹਾਰਾਜ ਸ਼ਸਤਰ ਤੇ ਸਾਡੇ ਕੋਈ ਵੀ ਨਹੀਂ ਸਤ ਜੀ ਅਸੀਂ ਘਰ ਦੇ ਸਾਡੀਆਂ ਤਿੰਨ ਮਾਤਾਵਾਂ ਨੇ ਭੈਣਾਂ ਨੇ ਤੇ ਸਾਡੇ ਬਜ਼ੁਰਗ ਨੇ ਤੇ ਮੈਂ ਆ ਉਹ ਕਹਿੰਦੇ ਫਿਰ ਉਹਨਾਂ ਦਾ ਸਮਾ ਬੜਾ ਭਿਆਨ ਲੱਗ ਜੇ ਸ਼ਸਤਰ ਆਪਣੇ ਕੋਲ ਰੱਖੋ ਸ਼ਸਤਰ ਵਿਦਿਆ ਤੇ ਬਾੜੀ ਵਿਦਿਆ ਤੇ ਬੱਚਿਆਂ ਨੂੰ 84 ਜੋ ਹੈ ਦੋ ਸਾਲ ਇਸ ਕਰਕੇ ਮੇਰੀ ਬੀਤ ਆਪ ਸ੍ਰੀ ਗੁਰੂ ਸਾਹਿਬ ਵਿੱਚ ਗੁਰੂ ਘਰ ਦਾ ਸਨੇਹਾ ਦੇ ਨਾਇਆ ਬਾਬਾ ਜੀ ਦੇ ਚਰਨ ਛੋਹਨੇ ਸੀ ਇਹਨਾਂ ਚ ਮੈਨੂੰ ਦਸਨੇ ਪਾਸਾ ਦਿਖਦੇ ਇਸ ਕਰਕੇ ਮੈਂ ਵੀ ਜੂਰ ਚੱਲ ਕੇ ਆਇਆ ਪਰ ਤੁਹਾਨੂੰ ਕਰ ਕਹਿਣਾ ਆ ਕਿ ਆਪਣੇ ਆਪ ਨੂੰ ਸੰਭਾਲੋ ਜਿਹੜੀਆਂ ਮਾਵਾਂ ਤੇ ਗਰਭ ਵਿੱਚ ਬੱਚੇ ਨੇ ਛੋਟੇ ਬੱਚੇ ਨੇ ਔਰ ਮੈਂ ਬਾਪੂਆਂ ਨੂੰ ਸਾਰੇ ਸਿੰਘ ਕੌਮ ਨੂੰ ਕਹਿਣਾ ਪੜ੍ਹਾਇਆ ਕਰੋ ਮਦਦ ਕਰੋ ਜਪਿਆ ਕਰੋ ਇਹੀ ਕੰਮ ਆਉਣੀਆਂ ਤੇ ਇਹੀ ਵਿਦਿਆ ਤੁਹਾਨੂੰ ਬਚਾ ਕੇ ਰੱਖੇਗੀ ਵੀ ਦੁਨੀਆ ਦੇ ਕੋਈ ਚੀਜ਼ ਤੁਹਾਨੂੰ ਬਚਾ ਨਹੀਂ ਸਕਦੀ ਸਤਿ ਸ਼੍ਰੀ ਅਕਾਲ ਬੋਲੇ ਤੋ ਨਿਹਾਲ ਸਤਿ ਸ਼੍ਰੀ ਅਕਾਲ ਸਤ ਜਰਵੈਲ ਸਿੰਘ ਭਿੰਡਰਾ ਉਹਨਾਂ ਕੋਲ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ ਤਾਂ ਤੇ ਇਹ ਦਸਤੂਰ ਵੀ ਤੁਹਾਡੀ ਕੋ ਸ਼ਸਤਰ ਕਿੰਨੇ ਉਹ ਕਹਿੰਦੇ ਮਹਾਰਾਜ ਸ਼ਸਤਰ ਤੇ ਸਾਡੇ ਕੋਈ ਵੀ ਨਹੀਂ ਸਤ ਜੀ ਅਸੀਂ ਕਰਦੇ ਸਾਡੀਆਂ ਤਿੰਨ ਮਾਤਾਵਾਂ ਨੇ ਭੈਣਾਂ ਨੇ ਤੇ ਸਾਡੇ ਬਜ਼ੁਰਗ ਨੇ ਤੇ ਮੈਂ ਉਹ ਕਹਿੰਦੇ ਫਿਰ ਨਾਲ ਬੜਾ ਸਮਾ ਬੜਾ ਭਿਆਨ ਲੱਗੇ ਸ਼ਸਤਰ ਆਪਣੇ ਕੋਲ ਰੱਖੋ ਸ਼ਸਤਰ ਵਿਦਿਆ ਤੇ ਬਾੜੀ ਵਿਦਿਆ ਤੇ ਬੱਚਿਆਂ ਨੂੰ ਜੋ 84 ਜੋ ਹੈ ਦੋ ਸਰ ਇਸ ਕਰਕੇ ਮੇਰੀ ਵੀ ਦਾ ਸੁਨੇਹਾ ਤੇ ਆਇਆ ਬਾਬਾ ਜੀ ਦੇ ਚਰਨ ਛੋਹਨੇ ਸੀ ਇਹਨਾਂ ਚ ਮੈਨੂੰ ਦਸਨੇ ਪਾਸਾ ਦਿਖਦੇ ਇਸ ਕਰਕੇ ਮੈਂ ਵੀ ਜੂਰ ਚੱਲ ਕੇ ਆਇਆ ਪਰ ਤੁਮੇ ਕਰ ਕਹਿਣਾ ਆ ਕਿ ਆਪਣੇ ਆਪ ਨੂੰ ਸੰਭਾਲੋ ਜਿਹੜੀਆਂ ਮਾਵਾਂ ਤੇ ਗਰਭ ਵਿੱਚ ਬੱਚੇ ਨੇ ਛੋਟੇ ਬੱਚੇ ਨੇ ਔਰ ਮੈਂ ਬਾਪੂਆਂ ਨੂੰ ਸਾਰੇ ਸਿੰਘ ਪੌਮ ਨੂੰ ਕਹਿਣਾ ਕਿ ਬਾੜੀ ਪੜਿਆ ਕਰੋ ਮਦਦ ਕਰੋ ਜਪਿਆ ਕਰੋ ਇਹੀ ਕੰਮ ਆਉਣੀ ਹੈ ਤੇ ਇਹੀ ਵਿਦਿਆ ਤੁਹਾਨੂੰ ਬਚਾ ਕੇ ਰੱਖੇਗੀ ਵੀ ਦੁਨੀਆ ਦੇ ਕੋਈ ਚੀਜ਼ ਨੂੰ ਬਚਾ ਲਈ। ਬਲੇਈ ਤੋਂ ਨਿਹਾਲ ਸਤਿ ਸ੍ਰੀ ਅਕਾਲ ਸਤ ਜਰਵੈਲ ਸਿੰਘ ਭਿੰਡਰਾ ਉਹਨਾਂ ਕੋਲ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ ਕਿ ਤੇ ਇਹ ਦਸਤੂਰ ਵੀ ਤੁਹਾਡੀ ਕੋ ਸ਼ਿਸ਼ਤਰ ਕਿੰਨੇ ਉਹ ਕਹਿੰਦੇ ਮਹਾਰਾਜ ਸ਼ਿਸ਼ਤਰ ਤਾਂ ਸਾਡੇ ਕੋਈ ਵੀ ਨਹੀਂ ਸਤ ਜੀ ਅਸੀਂ ਘਰ ਦੇ ਸਾਡੀਆਂ ਤਿੰਨ ਮਾਤਾਵਾਂ ਨੇ ਭੈਣਾਂ ਨੇ ਤੇ ਸਾਡੇ ਬਜ਼ੁਰਗ ਨੇ ਤੇ ਮੈਂ ਆਂ ਉਹ ਕਹਿੰਦੇ ਫਿਰ ਨਾਲ ਬਣਾ ਸਮਾ ਬੜਾ ਭਿਆਨਕ ਜੇ ਸ਼ਸਤਰ ਆਪਣੇ ਕੋਲ ਰੱਖੋ ਸ਼ਸਤਰ ਵਿਦਿਆ ਤੇ ਬਾੜੀ ਵਿਦਿਆ ਤੇ ਬੱਚਿਆਂ ਦੇ 84 ਜੋ ਹੈ ਦੋ ਸਰ ਇਸ ਕਰਕੇ ਮੇਰੀ ਬੀਤ ਲੰਧਰਾਜ ਵਿੱਚ ਗੁਰੂ ਘਰ ਦਾ ਸਨੇਹਾ ਦੇ ਨਾਇਆ ਬਾਬਾ ਜੀ ਦੇ ਚਰਨ ਛੋਹਨੇ ਸੀ ਇਹਨਾਂ ਚ ਮੈਨੂੰ ਦਸਨੇ ਪਾਸਾ ਦਿਖਦੇ ਇਸ ਕਰਕੇ ਮੈਂ ਵੀ ਜੂਰ ਚੱਲ ਕੇ ਆਇਆ ਪਰ ਤੁਹਾਨੂੰ ਕਰ ਕਹਿਣਾ ਆ ਕਿ ਆਪਣੇ ਆਪ ਨੂੰ ਸੰਭਾਲੋ ਜਿਹੜੀਆਂ ਮਾਮਾਤ ਗਰਭ ਵਿੱਚ ਬੱਚੇ ਨੇ ਛੋਟੇ ਬੱਚੇ ਨੇ ਔਰ ਮੈਂ ਬਾਪੂਆਂ ਨੂੰ ਸਾਨੇ ਸਿੰਘ ਕੌਮ ਨੂੰ ਕਹਿੰਦਾ ਕਿ ਬਾੜੀ ਪੜਿਆ ਕਰੋ ਮਦਦ ਕਰੋ ਕਿ ਜਪਿਆ ਕਰੋ ਇਹੀ ਕੰਮ ਆਉਣੀਆਂ ਤੇ ਇਹੀ ਵਿਦਿਆ ਤੁਹਾਨੂੰ ਬਚਾ ਕੇ ਰੱਖੇਗੀ ਵੀ ਦੁਨੀਆ ਦੇ ਕੋਈ ਚੀਜ਼ ਤੁਹਾਨੂੰ ਬਚਾ ਨਹੀਂ ਸਕਦੀ ਸਾਤ ਸ੍ਰੀ ਅਰੰਗ ਬੋਲੇ ਤੋ